ਇਹ ਝੋਟਾ ਪੰਜ ਸੌ ਸੱਤ ਨੰਬਰ ਜਿਹੜਾ ਕਿ ਬਹੁਤ ਮਸ਼ਹੂਰ ਬੁੱਲ ਆ, ਉਹ ਝੋਟਾ ਇਹ ਨੀਲੀ ਰਾਵੀ ਦਾ। ਇਹਨਾਂ ਨੂੰ ਖੁਰਾਕ ਦੇਖ ਸਕਦੇ ਹੋ, ਇੱਕ ਬਾਲਟੀ ਦੇ ਵਿੱਚ ਪਾਣੀ ਸਪੈਸ਼ਲ ਰਹਿੰਦਾ ਚੌਵੀ ਘੰਟੇ ਤੇ ਇੱਕ ਬਾਲਟੀ ਦੇ ਵਿੱਚ ਖੁਰਾਕ ਰਹਿੰਦੀ ਹੈਗੀ, ਦੇਖ ਸਕਦੇ ਹੋ। ਇੱਧਰ ਤੁਹਾਨੂੰ ਆਪਾਂ ਬੱਚੇ ਦਿਖਾਉਂਦੇ ਆ ਛੋਟੇ ਕਾਫ, ਜਿਵੇਂ ਕਿ ਇਹ ਨੀਲੀ ਰਾਵੀ ਦੇ ਵਿੱਚ ਕਾਫ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਮੋਹਰਾ ਦੇ ਵਿੱਚ ਆ ਕਾਫ, ਤੇ ਉਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਹੀਵਾਲ ਤੇ ਐਚ ਐਫ ਦੇ ਕਾਫ ਆ ਗਏ, ਦੇਖ ਸਕਦੇ ਹੋ ਤੁਸੀਂ ਦੋਸਤੋ। ਨੀਲੀ ਰਾਵੀ ਤੇ ਮੋਹਰਾ ਦੇ ਪਸ਼ੂ ਆ ਤੇ ਇਹਨਾਂ ਨੂੰ ਚਾਰ ਪਾਇਆ ਹੋਇਆ ਹੈਗਾ ਤੇ ਸਿੰਗ ਇਹਨਾਂ ਦੇ ਦਾਗੇ ਹੋਏ ਹੈਗੇ। ਇੱਧਰ ਤੁਸੀਂ ਐਚ ਐਫ, ਜਰਸੀ, ਸਾਹੀਵਾਲ।
ਭਰੂਣ ਭਰੂਣ ਕੱਢ ਕੇ ਹੋਰ ਕਿਸੇ ਦੇ ਵਿੱਚ ਰੱਖਿਆ ਹੋਇਆ, ਕੋਈ ਪੈਦਾ ਹੋਇਆ ਫੇਰ ਇਹ ਨਸਲ ਆ ਜਾਂਦੀ, ਤੁਹਾਡੇ ਦੀ ਵੀ ਨਸਲ ਆ।
ਅੱਛਾ, ਇਹ ਉਸ ਵਿਧੀ ਨਾਲ ਹੋਇਆ ਵਾ ਹਨਾ, ਭਰੂਣ ਤਬਾਦਲਾ ਵਿਧੀ ਨਾਲ ਹਨਾ ਪੈਦਾ ਹੋਇਆ ਮੋਹਰਾ ਦਾ।
ਉਸ ਵਿਧੀ ਨਾਲ ਹੋਇਆ ਭਰੂਣ ਇਹ।
ਇੱਧਰ ਤੁਸੀਂ ਮੁਰਗੀਆਂ ਦੇਖ ਸਕਦੇ ਹੋ। ਬਾਕੀ ਤੁਸੀਂ ਨਾਲ ਦੀ ਨਾਲ ਆਸੇ-ਪਾਸੇ ਦਾ ਮਾਹੌਲ ਵੀ ਦੇਖ ਸਕਦੇ ਹੋ। ਇਹ ਬਾਂਸ ਦਾ ਬਣਿਆ ਪੋਲਟਰੀ ਫਾਰਮ ਆ, ਇਹ ਲੱਕੜ ਦਾ ਬਣਿਆ ਤੁਸੀਂ ਦੇਖ ਸਕਦੇ ਹੋ। ਇੱਧਰ ਖਰਗੋਸ਼ ਤੁਸੀਂ ਦੇਖ ਸਕਦੇ ਹੋ ਪਿੰਜਰੇ ਦੇ ਵਿੱਚ, ਸੋਵੀਅਤ ਚਿਚਲਾ ਨਸਲ ਖਰਗੋਸ਼ ਦੀ ਹੈਗੀ।
ਤੁਹਾਡਾ ਨੰਬਰ ਹੈ?
ਇੱਧਰ ਇਹ ਬਟੇਰਾਂ ਦੇ ਬੱਚੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ।
ਪਤਾ ਨਹੀਂ ਆ ਬਟੇਰੇ ਮਿਲ ਜਾਂਦੇ ਆ।
ਇੱਧਰ ਬੱਕਰੀਆਂ, ਇਹ ਮੇਲ ਕਾਫ ਆ ਤੇ ਇੱਧਰ ਫੀਮੇਲ ਆ। ਚੰਗੀ ਨਸਲ ਦੀ ਬੱਕਰੀ ਆ ਇਹ ਤੇ ਪੰਜ ਕਿਲੋ ਇੱਕ ਸੌ ਪੰਜਾਹ ਗ੍ਰਾਮ ਇਹਦਾ ਦੁੱਧ ਆ ਇੱਕ ਦਿਨ ਦਾ, ਦੇਖ ਸਕਦੇ ਹੋ ਤੁਸੀਂ।
ਪੰਜ ਕਿਲੋ ਨਾ ਝੋਟਾ ਇਹ।
ਇੱਧਰ ਵੀ ਤੁਸੀਂ ਬੱਕਰੀਆਂ ਦੇਖ ਸਕਦੇ ਹੋ। ਆਹ ਭੇਡੂ ਆ, ਕਜਲੀ ਨਸਲ ਦਾ ਭੇਡੂ। ਤੋਂ ਬਾਅਦ ਆ ਬੁੱਲ ਆ ਗਏ ਵਿੱਚ ਸਾਹੀਵਾਲ ਤੇ ਜਰਸੀ, ਐਚ ਐਫ, ਨੀਲੀ ਰਾਵੀ। ਪਹਿਲੇ ਸੂਏ ਇਹ ਜਿਹੜੀ ਕ੍ਰਾਸ ਬਰੀਡ ਹੁੰਦੀ ਹੈ, ਇਹਦਾ ਦੁੱਧ ਤੁਸੀਂ ਦੇਖ ਸਕਦੇ ਹੋ। ਪਹਿਲੇ ਸੂਏ ਦਾ ਇੰਨਾ ਦੁੱਧ ਹੈਗਾ।
ਹਾਂ ਬਈ ਹਾਂ।
ਜਰਸੀ ਦਾ ਇੰਨਾ ਹੈਗਾ, ਦੇਖ ਸਕਦੇ ਹੋ ਤੁਸੀਂ। ਸਾਹੀਵਾਲ ਦਾ ਇੰਨਾ।
ਆ ਉਹਦੇ ਕੋਲ ਬਰਾੜ ਕੋਲੇ ਇਹਦੇ ਨਾਲ ਦੀ ਆ।
ਆ ਕਿੰਨਾ ਚੌੜਾ। ਇਹ ਨੀਲੀ ਰਾਵੀ ਦਾ ਝੋਟਾ ਹੈਗਾ ਤੇ ਨਾਲ ਹੀ ਇਹਦੇ ਝੋਟੀ ਖੜੀ ਹੈਗੀ ਤੇ ਇਹਦਾ ਰਿਕਾਰਡ ਤੁਸੀਂ ਦੁੱਧ ਦਾ ਦੇਖ ਸਕਦੇ ਹੋ। ਅਸਲ ਦੀ ਮੱਝ, ਇੱਕ ਸੂਏ ਦਾ ਦੁੱਧ ਰਿਕਾਰਡ ਇੰਨਾ ਹੈਗਾ, ਇੱਕ ਦਿਨ ਦਾ ਵੱਧ ਤੋਂ ਵੱਧ ਤੇਈ ਕਿੱਲੋ ਬਣਦਾ ਗਾ। ਇਹ ਝੋਟਾ ਪੰਜ ਸੌ ਸੱਤ ਨੰਬਰ, ਜਿਹੜਾ ਕਿ ਬਹੁਤ ਮਸ਼ਹੂਰ ਬੁੱਲ ਆ, ਉਹ ਝੋਟਾ ਇਹ ਨੀਲੀ ਰਾਵੀ ਦਾ।
ਜਾਨਵਰ ਆ ਜੇ ਭੜਕ ਚ ਵੇਖਣਾ ਤਾਂ ਕੁਛ ਵੀ ਨਹੀਂ ਪਟਾਲ ਪਟੂਲ ਲੱਭਣਾ। ਹਾਂ, ਤੇਰੇ ਤੇ
ਮੋਹਰਾ ਨਸਲ ਦੀ ਮੱਝ, ਇਹਦਾ ਤੁਸੀਂ ਦੁੱਧ ਰਿਕਾਰਡ ਦੇਖ ਸਕਦੇ ਹੋ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਇੰਨਾ। ਉਮਰ ਇਹਦੇ ਉੱਤੇ ਦੱਸੀ ਵੀ ਹੈਗੀ। ਤੇ ਇਹ ਬੁੱਲ ਆ ਗਿਆ ਮੋਹਰਾ ਦਾ, ਮਾਂ ਦੇ ਸੂਏ ਦਾ ਦੁੱਧ ਰਿਕਾਰਡ ਕਿੰਨਾ ਗਾ ਦੇਖ ਸਕਦੇ ਹੋ ਤੁਸੀਂ। ਇਹ ਪੰਜ ਸੌ ਸੱਤ ਨੰਬਰ ਬੁੱਲ ਹੈਗਾ, ਤੁਸੀਂ ਦੁਬਾਰੇ ਦੇਖ ਸਕਦੇ ਹੋ, ਜਿਹੜਾ ਕਿ ਬਹੁਤ ਫੇਮਸ ਬੁੱਲ ਆ, ਡਿਮਾਂਡ ਵੀ ਬਹੁਤ ਹੈਗੀ ਇਹਦੀ।
ਹਾਂਜੀ ਡਾਕਟਰ ਸਾਹਿਬ, ਹੈਲੋ।
ਇੱਧਰ ਤੁਹਾਨੂੰ ਆਪਾਂ ਬੱਚੇ ਦਿਖਾਉਂਦੇ ਆ, ਛੋਟੇ ਕਾਫ, ਜਿਵੇਂ ਕਿ ਇਹ ਨੀਲੀ ਰਾਵੀ ਦੇ ਵਿੱਚ ਕਾਫ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਮੋਹਰਾ ਦੇ ਵਿੱਚ ਆ ਕਾਫ, ਤੇ ਉਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਹੀਵਾਲ ਤੇ ਐਚ ਐਫ ਦੇ ਕਾਫ ਆ ਗਏ।
ਹਿਸਾਬ ਤਾਂ ਲਾਵਾਂਗੇ ਨਾ।
ਬਾਕੀ ਤੁਸੀਂ ਇਹਨਾਂ ਨੂੰ ਖੁਰਾਕ ਦੇਖ ਸਕਦੇ ਹੋ। ਇੱਕ ਬਾਲਟੀ ਦੇ ਵਿੱਚ ਪਾਣੀ ਸਪੈਸ਼ਲ ਰਹਿੰਦਾ ਚੌਵੀ ਘੰਟੇ ਤੇ ਇੱਕ ਬਾਲਟੀ ਦੇ ਵਿੱਚ ਖੁਰਾਕ ਰਹਿੰਦੀ ਹੈ।
ਜਿਸ ਪਸ਼ੂ ਦੀ ਝਾਲਰ ਹੁੰਦੀ ਨਾ ਥੱਲੇ, ਉਹ ਉਹਦੇ 'ਚ ਗਰਮੀ ਸਹਿਣ ਕਰਨ ਦੀ ਬਹੁਤ ਕਪੈਸਿਟੀ ਹੁੰਦੀ। ਉਹ ਦੇਖੋ, ਉਹਦੇ ਥੱਲੇ ਝਾਲਰ ਹੈ। ਹੁਣੇ ਦੇਖੋ ਬੱਚੇ ਦੇ ਥੱਲੇ ਕਿੰਨੀ ਝਾਲਰ ਹੈ। ਇਹਦੇ ਹੈ ਨਹੀਂ, ਆਹ ਗਲਾ ਬਿਲਕੁਲ ਸਾਫ਼ ਹੈ।
ਉਹ ਸਾਹੀਵਾਲ ਹੈ।
ਬਹੁਤ ਗਰਮੀ ਮਿਲਾ, ਉਹ ਗਰਮੀ ਨਹੀਂ ਬਣਾਉਂਦੀ।
ਉਹ ਸਾਹੀਵਾਲ ਸਾਹੀਵਾਲ
ਉਹ ਜਿਹੜੀ ਥੱਲੇ ਸਾਹੀਵਾਲ,
ਉਹਦਾ ਬਸ ਬਸ ਤੋਂ।
ਉਹ ਦੇਖੋ ਸਾਹੀਵਾਲ ਜਿਹੜਾ
ਜਰਸੀ।